ਉਸ ਚੀਜ਼ ਨੂੰ ਅਡੋਪਟ ਕਰ ਲੈਂਦੀ ਹੈ। ਜਿਹੜਾ ਬੱਚਾ ਹੈਗਾ, ਬੱਚੇ ਦਾ ਜਿਹੜਾ ਦਿਮਾਗ ਹੁੰਦਾ ਬਹੁਤ ਸ਼ਾਰਪ ਹੁੰਦਾ, ਹਰ ਚੀਜ਼ ਨੂੰ ਬਹੁਤ ਜਲਦੀ ਅਟਰੈਕਟ ਕਰ ਲੈਂਦਾ, ਹਰ ਚੀਜ਼ ਨੂੰ ਪਕੜਦਾ ਉਹ। ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਸੋਚਦੇ ਹਾਂ ਵੀ ਚੱਲ ਨਿਆਣਾ ਹੈਗਾ, ਨਿਆਣੇ ਨਿਆਣੇ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਨਿਆਣਾ ਹੈਗਾ, ਇਹਨੂੰ ਕੁਛ ਨਹੀਂ ਪਤਾ। ਲੇਕਿਨ ਬੱਚਾ ਸਟਾਰਟਿੰਗ ਦੇ ਵਿੱਚੋਂ ਹੀ ਇੰਨਾ ਕੁ ਸ਼ਾਰਪ ਮਾਈਂਡਡ ਹੋਤਾ ਹੈ ਕਿ ਉਹ ਹਰ ਚੀਜ਼ ਨੂੰ ਆਪਣੇ ਵੱਲ ਕੋਸ਼ਿਸ਼ ਕਰਦਾ ਉਹਨੂੰ ਅਡੋਪਟ ਕਰਨ ਦੀ, ਉਹ ਆਪਣੇ ਜ਼ਿਹਨ 'ਚ ਲੈ ਕੇ ਚਲਾ ਜਾਂਦਾ ਉਹਨੂੰ। ਇਸ ਕਰਕੇ ਇਹ ਹੈ ਵੀ ਜਿਹੜਾ ਮੋਬਾਈਲ ਹੈ, ਮੋਬਾਈਲ ਦੀ ਇੱਕ ਕ੍ਰਾਂਤੀ ਜਿਹੜੀ ਆਈ ਹੈ, ਹੈ ਇਹ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਚੀਜ਼ਾਂ ਨੇ, ਸੋਸ਼ਲ ਮੀਡੀਆ ਨੇ ਇਸ ਚੀਜ਼ ਨੂੰ ਬਹੁਤ ਜਲਦੀ ਕਈ ਚੀਜ਼ਾਂ ਨੂੰ ਇਹਨਾਂ ਨੂੰ ਸੋਸ਼ਲ ਮੀਡੀਆ ਨੇ ਆ ਜਿਹੜੇ ਆਪਾਂ ਬਣਾਉਂਦੇ ਹਾਂ, ਕਿਸੇ ਦੀ ਫਿਲਮ ਬਣਾਤੀ, ਬੱਚੇ ਦੀ ਮੂਵੀ ਬਣਾਤੀ, ਕੁਛ ਹੋਰ ਬਣਾਤੀ, ਠੀਕ ਹੈ, ਇੰਟਰਟੇਨਮੈਂਟ ਦਾ ਸਾਧਨ ਵੀ ਹੋ ਸਕਦਾ ਹੈ।
ਫੇਸਬੁੱਕ ਤੇ ਜਿੱਦਾਂ ਬਾਰ-ਬਾਰ ਰੀਲਾਂ ਪਾਈ ਜਾਂਦੀਆਂ ਆਪਾਂ।
ਜਿਹੜੀ ਫੇਸਬੁੱਕ 'ਤੇ ਆਪਾਂ ਰੀਲਾਂ ਪਾਉਂਦੇ, ਮੈਂ ਵੀ ਡਿਜੀਟਲ ਕ੍ਰੀਏਟਰ ਹਾਂ ਜੀ, ਸਤੀਸ਼ ਕੁਮਾਰ ਬਾਗੜੀ ਦੇ ਨਾਂ ਤੋਂ ਮੇਰੀ ਆਈਡੀ ਬਣੀ ਹੋਈ ਹੈ। ਮੈਂ ਵੀ ਹਰ ਰੋਜ਼ ਇੱਕ ਪੁਰਾਣੇ ਗਾਣਿਆਂ ਦੀ ਮੈਨੂੰ ਸ਼ੌਕ ਹੈ ਵੀ ਪੁਰਾਣੇ ਗਾਣਿਆਂ 'ਤੇ ਮੈਂ ਆਪਣੀ ਮੌਨ ਰਹਿ ਕੇ ਉਹ ਗਾਣਾ ਲਗਾਉਣਾ ਮੈਨੂੰ ਅੱਛਾ ਲੱਗਦਾ ਵੀ ਜਿਹੜਾ ਫੀਲਿੰਗ ਹੁੰਦੀ ਹੈ ਬੱਚੇ ਨੂੰ, ਬੰਦੇ ਨੂੰ ਵੀ ਅੱਛਾ ਲੱਗਦਾ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਇੰਟਰਟੇਨਮੈਂਟ ਤੱਕ ਹੀ ਸੀਮਤ ਚਾਹੀਦਾ ਥੋੜ੍ਹਾ ਬਹੁਤ, ਲੇਕਿਨ ਜ਼ਿਆਦਾ ਜ਼ਿੰਦਗੀ ਦੇ ਵਿੱਚ ਇਸ ਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਦੁਰਵਰਤੋਂ ਦਾ ਇਹ ਹੈ ਜੀ, ਅੱਜ ਕੱਲ੍ਹ ਮੈਂ ਸੋਸ਼ਲ ਮੀਡੀਆ 'ਤੇ ਅਕਸਰ ਇਹ ਦੇਖਦਾ ਵੀ ਕੁਛ ਔਰਤਾਂ ਨੇ ਇੱਕ ਇੰਨਾ ਕੁ ਗੰਦ ਪਾਇਆ ਹੋਇਆ ਨਾ ਫੇਸਬੁੱਕ 'ਤੇ ਵੀ ਜਿਹੜੀ ਆਪਾਂ ਉਹ ਚੀਜ਼ਾਂ ਦੇਖਦੇ ਨੇ, ਆਪਾਂ ਨੂੰ ਆਪ ਸ਼ਰਮ ਆਉਣ ਲੱਗ ਜਾਂਦੀ ਹੈ। ਲੇਕਿਨ ਮੈਂ ਇਹ ਚਾਹੁੰਦਾ ਵੀ ਉਹ ਚੀਜ਼ਾਂ ਦੇਖੋ, ਉਹ ਚਾਹੇ ਉਹਨਾਂ ਦੇ ਕਮਾਈ ਦਾ ਸਾਧਨ ਹੈ ਜਾਂ ਚਾਹੇ ਉਹਨਾਂ ਦੀ TRP ਵਧਾਉਣ ਦਾ ਸਾਧਨ ਹੈ, ਆਪਣੇ ਫੋਲੋਵਰ ਵਧਾਉਣ ਦਾ ਸਾਧਨ ਬਣਾਇਆ ਹੋਇਆ ਵਾ। ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਵਾਂ ਵੀ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਆਪਣੇ ਸਮਾਜ ਦੇ ਵਿੱਚ। ਆਪਣੀ ਜਿਹੜੀ ਸੱਭਿਅਤਾ ਔਰ ਸੰਸਕਾਰ ਹੈਗੇ ਆ, ਉਹ ਇਸ ਚੀਜ਼ ਨੂੰ ਇਜਾਜ਼ਤ ਨਹੀਂ ਦਿੰਦੇ। ਕਿਤੇ ਨਾ ਕਿਤੇ ਆਪਾਂ ਨੂੰ ਇਸ ਚੀਜ਼ ਦੀ ਠੇਸ ਪਹੁੰਚਦੀ ਹੈ, ਕਿਤੇ ਨਾ ਕਿਤੇ ਆਪਾਂ ਨੂੰ ਫੀਲ ਹੁੰਦਾ, ਯਾਰ ਆਪਾਂ ਕੀ ਚੀਜ਼ ਦੇਖ ਰਹੇ ਹਾਂ। ਆਪਾਂ ਜਿਹੜਾ ਜਿਹੋ ਜਿਹਾ ਖਾਂਦੇ ਹਾਂ, ਇਹੋ ਜਿਹਾ ਆਪਣਾ ਮਨ ਬਣ ਜਾਂਦਾ। ਇਹ ਆਪਣੀ ਇੱਕ ਚੀਜ਼ ਈਟਿੰਗ ਤਾਂ ਹੈਗੀ ਹੋਈ ਹੈ, ਇਹ ਮਨ ਦੀ ਈਟਿੰਗ ਹੈ, ਮਨ ਦੀ ਫੀਡ ਹੈ, ਆਤਮਾ ਦੀ ਫੀਡ ਹੈਗੀ ਹੈ। ਜਿਵੇਂ ਕੋਈ ਗੁਰੂ ਕੋਈ ਸਿੱਖਿਆ ਦਿੰਦਾ ਵੀ ਪਰਮਾਤਮਾ ਵਾਲੇ ਪਾਸੇ ਜੋੜਦਾ ਵੀ ਆਤਮਾ ਦੀ ਜਿਹੜੀ ਖੁਰਾਕ ਹੈ ਉਹ ਇੱਕ ਪਰਮਾਤਮਾ ਦਾ ਨਾਂ ਹੈ, ਪਰਮਾਤਮਾ ਦਾ ਸਿਮਰਨ ਜਿਹੜਾ ਹੈਗਾ ਆਤਮਾ ਦੀ ਖੁਰਾਕ ਹੈ। ਜਿਹੜੀ ਫੇਸਬੁੱਕ 'ਤੇ ਅੱਜ ਕੱਲ੍ਹ ਮੈਂ ਦੇਖ ਰਿਹਾ ਕੁਛ ਲੋਕ ਦੇਖੋ ਰੱਬ ਵਾਲੇ ਪਾਸੇ ਵੀ ਤੁਰੇ ਹੋਏ, ਜ਼ਰੂਰੀ ਨਹੀਂ ਹੈ ਕਿ ਸਾਰੇ ਬੰਦੇ ਉਹੀ ਕੰਮ 'ਤੇ ਲੱਗੇ ਹੋਏ ਆ। ਲੇਕਿਨ ਮੈਂ ਫਿਰ ਵੀ ਕਹੂੰਗਾ ਵੀ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਥੋੜ੍ਹਾ ਜਿਹਾ ਦੂਰ ਰੱਖਿਆ ਜਾਵੇ। ਅਗਰ ਉਹਨਾਂ ਨੂੰ ਕੋਈ ਤੁਸੀਂ ਇਹਨਾਂ ਦੇ ਲਈ ਕੋਈ ਚੀਜ਼ ਅਪਰੂਵ ਵੀ ਕਰਨੀ ਹੈ ਨਾ, ਅਗਰ ਕੋਈ ਚੀਜ਼ ਇਹਨਾਂ ਨੂੰ ਤੁਸੀਂ ਪ੍ਰੋਵਾਈਡ ਵੀ ਕਰਨੀ ਹੈ, ਵੀ ਤੁਸੀਂ ਇਹਦੀ ਬਜਾਏ ਤੁਸੀਂ ਉਹ ਜਿਹੜੀ ਆਪਣੇ LCD ਲੱਗੀ ਹੋਈ ਹੈ, ਤੁਸੀਂ LCD ਦੇ ਵਿੱਚ ਕੋਈ ਪ੍ਰੋਗਰਾਮ ਉਹਨਾਂ ਨੂੰ ਇਹੋ ਜਿਹਾ ਦਿਖਾਓ ਜਿਨ੍ਹਾਂ ਦੇ ਨਾਲ ਆਪਣੇ ਸਮਾਜ ਦਾ ਵੀ ਕਲਿਆਣ ਹੋਵੇ ਅਤੇ ਆਪਣੇ ਬੱਚੇ ਵੀ ਅੱਛੇ ਅੱਛੇ ਦਿਸ਼ਾ 'ਚ ਜਾਣ ਅਤੇ ਆਪਾਂ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਗਲਤ ਮਲਤ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ। ਆਪਾਂ ਨੂੰ ਕਿਤੇ ਨਾ ਕਿਤੇ ਠੇਸ ਲੱਗਦੀ ਹੈ ਇਸ ਗੱਲ ਦੀ ਵੀ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਆਪ ਹੀ ਇੱਕ ਗੰਦਗੀ ਦੇ ਵਿੱਚ ਲੈ ਕੇ ਜਾ ਰਹੇ ਹਾਂ, ਗੰਦਗੀ ਪਰੋਸ ਰਹੇ ਹਾਂ ਆਪਣੇ ਬੱਚਿਆਂ ਨੂੰ, ਆਪ ਆਪਾਂ ਪ੍ਰੋਵਾਈਡ ਕਰਾ ਰਹੇ ਗੰਦਗੀ। ਇਸ ਕਰਕੇ ਮੈਂ ਬਾਰ-ਬਾਰ ਇਹੀ ਬੇਨਤੀ ਕਰਦਾ ਵੀ ਕੋਸ਼ਿਸ਼ ਕਰੋ ਵੀ ਆਪਣੇ ਬੱਚਿਆਂ ਨੂੰ ਕੋਈ ਚੀਜ਼ ਦਿਖਾਣੀ ਹੈ। ਅੱਜ ਹੋਰ ਸੋਸ਼ਲ ਮੀਡੀਆ ਤੋਂ, ਇਸ ਚੀਜ਼ ਤੋਂ ਇਲਾਵਾ ਵੀ ਬੜੇ ਕੁਛ ਨੇ ਹੋਰ।
ਸਰ, ਜਿਵੇਂ ਬੱਚੇ ਅੱਜ ਕੱਲ੍ਹ ਫੋਨ ਦੇ ਬਹੁਤ ਹੀ ਜ਼ਿਆਦਾ ਆਦੀ ਹੋ ਗਏ ਨੇ। ਜਿਵੇਂ ਲੋਕਡਾਊਨ ਦੇ ਵਿੱਚ ਬੱਚਿਆਂ ਦਾ ਕੰਮ ਸਕੂਲ ਦਾ ਔਨਲਾਈਨ ਕਲਾਸਾਂ ਲੱਗਦੀਆਂ ਸੀ, ਘਰਦਿਆਂ ਨੇ ਤਾਂ ਚਲੋ ਸੋਚਿਆ ਬੱਚੇ ਪੜ੍ਹਦੇ ਨੇ, ਪਰ ਬੱਚੇ ਰੀਲਾਂ ਬਣਾਉਣੀਆਂ ਗਿੱਝ ਗਏ ਨੇ, ਬੱਚੇ ਫੋਨ ਦੇ ਜ਼ਿਆਦਾ ਐਡਿਕਟ ਹੋ ਗਏ ਨੇ। ਅਤੇ ਉਹਨਾਂ ਦੀ ਰੋਕਥਾਮ ਲਈ ਜਿਵੇਂ ਤੁਸੀਂ ਇੱਕ ਆਹ ਵੀ ਵਿਚਾਰ ਦਿੱਤਾ ਵਾ ਕਿ LCD ਦੇ ਉੱਤੇ ਸਿੱਧਾ ਪ੍ਰਸਾਰਣ ਲਾ ਕੇ ਬੱਚਿਆਂ ਨੂੰ ਦਿਖਾਇਆ ਜਾਵੇ, ਜੋ ਕਿ ਪਰਿਵਾਰ ਨੂੰ ਵੀ ਪਤਾ ਲੱਗੇ ਬੱਚੇ ਕੀ ਦੇਖਦੇ ਆ, ਕੀ ਨਹੀਂ ਦੇਖਦੇ, ਕਿਉਂਕਿ ਨਹੀਂ ਤਾਂ ਜ਼ਿਆਦਾਤਰ ਬੱਚੇ ਰੀਲਾਂ ਬਣਾ ਰਹੇ ਨੇ, ਬੱਚੇ ਚੈਟਿੰਗ ਦੇ ਆਦੀ ਹੋ ਗਏ ਨੇ। ਅਤੇ ਇਸ ਨੂੰ ਰੋਕਥਾਮ ਕਰਨ ਲਈ ਤੁਹਾਡੇ ਕੀ ਵਿਚਾਰ, ਤੁਸੀਂ ਕੀ ਕਰਨਾ ਚਾਹੀਦਾ ਪੇਰੈਂਟਸ ਨੂੰ, ਕਿਹੜੇ ਕਿਹੜੇ ਢੰਗ ਵਰਤਣੇ ਚਾਹੀਦੇ ਨੇ?
ਦੇਖੋ, ਇੱਕ ਚੀਜ਼ ਦੀ ਆਪਾਂ ਨੂੰ ਫੈਸਿਲਿਟੀ ਮਿਲੀ ਹੈ ਵੀ ਆਪਾਂ ਕੁਛ ਕਰਨ ਦੀ, ਇੱਕ ਤਕਨੀਕ ਆਈ ਹੈ, ਇੱਕ ਤਕਨੀਕ ਦਾ ਆਪਾਂ ਫਾਇਦਾ ਲੈ ਸਕਦੇ ਹਾਂ। ਤਕਨੀਕ ਦੇ ਫਾਇਦੇ ਜ਼ਿਆਦਾ ਹੁੰਦੇ ਆ, ਨੁਕਸਾਨ ਵੀ ਹੁੰਦੇ ਆ। ਫਾਇਦੇ ਦੇ ਨਾਲ ਨਾਲ ਪੈਰਲਲ ਚੱਲਦੀਆਂ ਨੇ ਦੋਨੋਂ ਚੀਜ਼ਾਂ, ਵੀ ਇੱਕ ਨੁਕਸਾਨ ਵੀ ਹੈਗਾ, ਦੂਜੀ ਤਰਫ ਉਹਦਾ ਫਾਇਦਾ ਲੈਣਾ ਅਤੇ ਆਪਾਂ ਬਿਜ਼ਨਸ ਜਿਹੜਾ ਆਪਾਂ ਅੱਜ ਕੱਲ੍ਹ ਔਨਲਾਈਨ ਬਿਜ਼ਨਸ ਚੱਲ ਪਏ ਨੇ, ਉਹ ਦੂਜੇ ਛੋਟੇ ਦੁਕਾਨਦਾਰਾਂ ਦਾ ਬਿਜ਼ਨਸ ਉਹਨਾਂ ਨੇ ਬਿਲਕੁਲ ਠੱਪ ਕਰਤਾ। ਛੋਟੀ ਦੁਕਾਨ 'ਤੇ ਕੋਈ ਸਮਾਨ ਨਹੀਂ ਖਰੀਦਣ ਜਾਂਦਾ, ਫੋਨ ਕਰਦਾ, ਔਨਲਾਈਨ ਰੋਟੀ ਆ ਰਹੀ ਹੈ, ਔਨਲਾਈਨ ਸਬਜ਼ੀ ਆ ਰਹੀ ਹੈ, ਔਨਲਾਈਨ ਸਾਰਾ ਕੁਛ ਆ ਰਿਹਾ, ਸ਼ੂ ਆ ਰਹੇ ਹੈ, ਜੋ ਚੀਜ਼ ਪ੍ਰੋਵਾਈਡ ਕਰਨੀ ਚਾਹੀਦੀ ਹੈ ਔਨਲਾਈਨ ਸਾਰਾ ਕੁਛ ਆ ਰਿਹਾ। It means ਜਿਹੜਾ ਔਨਲਾਈਨ ਵਾਲਾ ਹੈਗਾ ਵਾ, ਇਹ ਕਿਸੇ ਨਾ ਕਿਸੇ ਚੀਜ਼ ਤੋਂ ਆਪਾਂ ਨੂੰ ਇੱਕ ਦੂਜੇ ਤੋਂ ਦੂਰ ਵੀ ਕਰਦਾ। ਔਨਲਾਈਨ ਜਿਹੜਾ ਪ੍ਰੋਗਰਾਮ ਹੈ, ਇਹ ਆਪਾਂ ਨੂੰ ਇੱਕ ਦੂਜੇ ਤੋਂ ਦੂਰ ਵੀ ਕਰਦਾ।
ਜਿਵੇਂ ਅੱਜ ਕੱਲ੍ਹ ਰਿਸ਼ਤੇਦਾਰੀ 'ਚ ਹੀ ਜਾਈਏ ਆਪਾਂ, ਬੰਦਾ 2-4 ਮਿੰਟ ਹਾਲ ਚਾਲ ਪੁੱਛਦਾ ਹੈ, ਉਸ ਤੋਂ ਬਾਅਦ ਹਰੇਕ ਬੰਦਾ ਆਪਣੇ ਆਪਣੇ ਫੋਨ 'ਤੇ ਬਿਜ਼ੀ ਹੋ ਜਾਂਦਾ, ਕੋਈ ਕਿਸੇ ਨੂੰ ਗੱਲਬਾਤ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਇਹ ਵੀ ਤੁਹਾਡੇ ਬਹੁਤ ਅੱਛੇ ਵਿਚਾਰ ਨੇ। ਔਰ ਤੁਸੀਂ ਕੀ ਕਹਿਣਾ ਚਾਹੋਗੇ ਕਿ ਔਰ ਆਪਾਂ ਨੂੰ ਕੀ ਉਪਰਾਲੇ ਕਰਨੇ ਚਾਹੀਦੇ, ਬੱਚਿਆਂ ਦੇ ਪੇਰੈਂਟਸ ਨੂੰ ਕੀ ਤੁਸੀਂ ਸਲਾਹ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਸਾਰਿਆਂ ਦੇ ਅੱਗੇ ਸਲਾਹ ਤਾਂ ਮੈਂ ਕੀ ਦੇ ਸਕਦਾ ਜੀ।
ਚਲੋ, ਇੱਕ ਫਿਰ ਵੀ ਤੁਸੀਂ ਸੀਨੀਅਰ ਹੋ ਸਾਡੇ, ਤੇ ਉਸ ਦੇ ਅਕੋਰਡਿੰਗ ਤੁਸੀਂ ਕੀ ਕੀ ਕਹਿਣਾ ਚਾਹੋਗੇ?
ਮੇਰੀ ਸਲਾਹ ਨਹੀਂ ਹੈਗੀ, ਮੈਂ ਤਾਂ ਇੱਕ ਸੁਝਾਅ ਦੇ ਸਕਦਾ। ਸਲਾਹ ਤਾਂ ਮੰਨਣੀ ਪੈਂਦੀ ਹੈ, ਸੁਝਾਅ ਕੋਈ ਮੰਨੇ ਜਾਂ ਨਾ ਮੰਨੇ, ਸਲਾਹ ਤਾਂ ਮੰਨ ਲੈਂਦਾ ਬੰਦਾ। ਸੁਝਾਅ ਇਹ ਹੈ ਮੇਰਾ ਵੀ ਕਿਸੇ ਵੀ ਪਰਿਵਾਰ ਨੂੰ, ਦੇਖੋ ਬੱਚੇ ਹੈਗੇ ਛੋਟੇ ਛੋਟੇ, ਜੋ ਚੀਜ਼ ਆਪਾਂ ਉਹਨੂੰ ਦੇਵਾਂਗੇ, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਉਹਨਾਂ ਤੋਂ ਰੋਕ ਨਹੀਂ ਸਕਦੇ ਫਿਰ ਉਹਨੂੰ। ਉਸ ਚੀਜ਼ ਨੂੰ ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਟਾਈਮ ਦਿੱਤਾ ਜਾਵੇ ਔਰ ਕੋਸ਼ਿਸ਼ ਇਹ ਕੀਤੀ ਜਾਵੇ ਵੀ ਜਿਹੜੀ ਆਪਾਂ ਪੜ੍ਹਾਈ ਵਾਲੇ ਪਾਸੇ ਜਾਂ ਕੁਛ ਹੋਰ ਹੈ, ਅੱਜ ਕੱਲ੍ਹ ਸਮਾਰਟ ਕਲਾਸਾਂ ਲੱਗਦੀਆਂ ਨੇ, ਇਹ ਸਿੱਖ ਲੈਣਗੇ। ਆਉਣ ਵਾਲਾ ਟਾਈਮ ਜਿਹੜਾ ਹੈਗਾ ਨਾ ਕ੍ਰਾਂਤੀ ਦਾ, ਇਹ ਇੱਕ ਕ੍ਰਾਂਤੀ ਹੈ। ਦੇਖੋ, ਪਰਿਵਰਤਨ ਸੰਸਾਰ ਦਾ ਨਿਯਮ ਹੈ।
ਠੀਕ ਹੈ ਜੀ, ਵੀ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਆਈਆਂ ਨੇ, ਇਹਨੂੰ ਸਮੇਂ ਦੇ ਹਿਸਾਬ ਨਾਲ ਵਰਤਣਾ ਚਾਹੀਦਾ ਹੈ। ਠੀਕ ਨਹੀਂ? ਕਿਉਂਕਿ ਆਟੇ ਦੇ ਵਿੱਚ ਤਾਂ ਕਹਿੰਦੇ ਜੇ ਲੂਣ ਹੋਵੇ ਥੋੜ੍ਹਾ ਬਹੁਤਾ ਚੱਲ ਜਾਂਦਾ, ਸੁਧਾ ਆਟੇ 'ਚ ਲੂਣ ਜ਼ਿਆਦਾ ਨਹੀਂ ਚੱਲਦਾ।